ਭਗਵੰਤ ਮਾਨ ਦੇ ਤਾਂ ਮੂੰਹ ਤੇ ਉਹਨਾਂ ਨੇ ਕੇਜਰੀਵਾਲ ਉਹਨਾਂ ਨੇ ਚੇਪੀ ਲਾਈ ਹੋਈ ਆ, ਉਹ ਨਹੀਂ ਬੋਲਦਾ ਹੈ। ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ। ਕੱਲਾ ਘਾਹ ਹੁੰਦਾ ਸੀ, ਕਾਹੀਆਂ ਹੁੰਦੀਆਂ ਸੀ, ਰੇਤਾ ਹੁੰਦਾ ਸੀ, ਸਾਰੀਆਂ ਬਜ਼ੁਰਗਾਂ ਨੇ ਉਪਜਾਊ ਕਰੀਆਂ, ਫੇਰ ਕਿਤੇ ਜਾ ਕੇ ਅਸੀਂ ਰੋਟੀ ਖਾਣ ਲੱਗੇ ਆ। ਹੁਣ ਰੋਟੀ ਖਾਣ ਲੱਗੇ ਤਾਂ ਇਹ ਖੋਹਣ ਆ ਗਏ। ਅਸੀਂ ਇਕੱਲੇ ਨਹੀਂ ਮਰਦੇ, ਘੱਟੋ ਘੱਟ ਦਸ ਬਾਰਾਂ ਨੂੰ ਮਾਰ ਕੇ ਮਰਾਂਗੇ।
ਟਰੈਕਟਰ ਘੱਟੋ ਘੱਟ ਦੋ ਹਜ਼ਾਰ ਹੋਊ ਜੀ, ਲੰਘ
ਅੱਗੇ ਇੱਥੋਂ ਹੁਣ ਤੱਕ
ਲੰਘ ਚੁੱਕਿਆ ਜੀ।
ਚੁੱਕਿਆ।
ਹੁਣ ਗੱਡੀਆਂ ਆ ਰਹੀਆਂ, ਹੁਣ ਗੱਡੀਆਂ ਆ ਗਈਆਂ ਮਗਰ, ਸਾਰੀਆਂ ਗੱਡੀਆਂ ਹੀ ਆ ਹੁਣ।
ਹਾਂਜੀ, ਬਾਕੀ ਗੱਡੀਆਂ ਅੱਡ।
ਸਰਕਾਰ ਲਗਾਤਾਰ ਕਹਿ ਰਹੀ ਸੀ ਜਥੇਬੰਦੀਆਂ ਵਾਲੇ ਲੁਟੇਰੇ ਨੇ, ਇਹ ਬਿਨਾਂ ਗੱਲੋਂ ਧਰਨੇ ਲਾ ਲੈਂਦੇ ਨੇ, ਪਰ ਅੱਜ ਲੱਗਦਾ ਵੀ ਲੋੜ ਹੈ ਇਹਨਾਂ।
ਨਾ ਜੀ, ਸਾਨੂੰ ਬਹੁਤ ਲੋੜ ਹੈ ਇਹਨਾਂ ਦੀ ਜੀ, ਇਹ ਕੋਈ ਲੁਟੇਰੇ ਨਹੀਂ ਹੈ, ਅਸੀਂ ਇਹਨਾਂ ਦੀ ਸੇਵਾ ਤਾਂ ਹੀ ਕਰਦੇ ਹਾਂ। ਪਾਲਿਸੀ ਤਾਂ ਦਿੱਲੀ ਵਾਲੇ ਲੈ ਕੇ ਆਏ ਆ ਜੀ, ਕੇਜਰੀਵਾਲ ਲੈ ਕੇ ਆਇਆ, ਉਹ ਲੁਟੇਰੇ।
ਕੇਜਰੀਵਾਲ ਨੇ ਲਿਆਂਦੀ
ਭਗਵੰਤ ਮਾਨ ਤਾਂ ਘਰੇ ਸੁੱਤਾ ਪਿਆ ਇਸ ਵਕਤ, ਤਾਂ ਬੋਲਦਾ ਹੀ ਨਹੀਂ। ਜੇ ਕਿਸਾਨ ਦਾ ਪੁੱਤ ਬਾਹਰ ਨਿਕਲੇ ਬੋਲੇ।
ਆ। ਸਤਾਈ ਚ ਪਤਾ ਲੱਗ ਜੂ ਸਤਾਈ ਚ ਕੀ ਹੁੰਦਾ ਇਹਨਾਂ ਦਾ। ਦਸ ਸੀਟਾਂ ਬਣਾਉਣੀਆਂ ਸਤਾਈ ਚ ਕਿ ਨਹੀਂ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪਿੰਡਾਂ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਖਿਲਾਫ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ। ਰਸਤੇ ਦੇ ਵਿੱਚ ਪਾਣੀ ਦੀ ਸੇਵਾ ਚੱਲ ਰਹੀ ਹੈ ਤੇ ਨਾਲ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਗੱਲਬਾਤ ਕਰਦੇ ਇਹਨਾਂ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਇਸ ਪਾਲਿਸੀ ਵਿੱਚ ਆਈ ਹੈ। ਸਭ ਤੋਂ ਪਹਿਲਾਂ ਤਾਂ ਜੀ ਆਪਣੇ ਪਿੰਡ ਦੀ ਕਿੰਨੀ ਜ਼ਮੀਨ ਇਸ ਪਾਲਿਸੀ ਵਿੱਚ ਆਈ ਹੈ ਜੀ?
ਤਿੰਨ ਸੌ ਪੰਤਾਲੀ ਕਿੱਲੇ ਜੀ।
ਕਿੰਨੇ ਲੋਕ ਚਾਹੁੰਦੇ ਆ ਦੇਣੀ ਜ਼ਮੀਨ?
ਕੋਈ ਵੀ ਨਹੀਂ ਚਾਹੁੰਦਾ ਜੀ, ਸੌ ਪਰਸੈਂਟ ਨਹੀਂ ਚਾਹੁੰਦਾ ਦੇਣੀ।
ਇੱਕ ਪਰਸੈਂਟ ਵੀ ਨਹੀਂ, ਇੱਕ ਕਿਸੇ ਨੇ ਨਹੀਂ ਦੇਣੀ।
ਹਾਂ, ਪਰ ਜਿਹੜੀ ਸਰਕਾਰ ਕਹਿ ਰਹੀ ਹੈ ਪਾਲਿਸੀ ਪਸੰਦ ਆ ਰਹੀ ਹੈ, ਉਹ ਕਿਸਾਨ ਕਿੱਥੇ ਨੇ?
ਆਹ ਦੇਖ ਲਓ, ਆਹ ਆਹ ਭੇਜ ਦਿਓ ਉਹਨੂੰ ਬਈ ਆਹ ਦੇਖ ਲੈ, ਕੇਜਰੀਵਾਲ ਨੂੰ ਭੇਜੋ।
ਕਿੱਡਾ ਹਜੂਮ ਆ ਖਜ਼ਾਨਾ ਦਾ। ਕੇਜਰੀਵਾਲ ਨੂੰ ਭੇਜ।
ਹਾਂ, ਫੇਰ ਪਤਾ ਲੱਗੂ ਉਹਨੂੰ ਬਈ ਆਹ ਕੀ ਆ।
ਕੇਜਰੀਵਾਲ ਨੂੰ ਦਿਖਾਓ ਇਹ ਜੀ, ਕੇਜਰੀਵਾਲ ਨੂੰ ਰੈਲੀ ਕਿਸਾਨਾਂ ਦੀ।
ਹਾਂ,
ਇੱਕ ਬੰਦਾ
ਇਹ ਤਾਂ ਇਹਨਾਂ ਨੂੰ ਰੱਦ ਕਰਨੀ ਪੈਣੀ ਆ, ਪੱਕੀ ਰੱਦ ਕਰਨੀ ਪੈਣੀ ਆ।
ਜਿਹਨੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਰਹੇ ਮੈਂ ਕਿਸਾਨਾਂ ਦਾ ਪੁੱਤਰ ਹਾਂ, ਪਰ ਕੀ ਲੱਗਦਾ ਇਹ ਪਾਲਿਸੀ ਕਿਉਂ ਲੈ ਕੇ ਆਏ ਆ?
ਉਹ ਪਾਲਿਸੀ ਤਾਂ ਦਿੱਲੀ ਵਾਲੇ ਲੈ ਕੇ ਆਏ ਆ ਜੀ, ਕੇਜਰੀਵਾਲ ਲੈ ਕੇ ਆਇਆ, ਉਹ ਲੁਟੇਰੇ।
ਕੇਜਰੀਵਾਲ ਨੇ ਲਿਆਂਦੀ
ਭਗਵੰਤ ਮਾਨ ਤਾਂ ਘਰੇ ਸੁੱਤਾ ਪਿਆ ਇਸ ਵਕਤ, ਤਾਂ ਬੋਲਦਾ ਹੀ ਨਹੀਂ।
ਹਾਂ
ਜੇ ਕਿਸਾਨ ਦਾ ਪੁੱਤ ਬਾਹਰ ਨਿਕਲੇ ਬੋਲੇ, ਬਾਹਰ ਨਿਕਲ ਕੇ ਬੋਲੇ ਜੇ ਕਿਸਾਨ ਦਾ ਪੁੱਤ।
ਹਾਂ, ਤੁਹਾਡੀ ਕਿੰਨੀ ਜ਼ਮੀਨ ਆਈ ਹੈ ਇਕੱਲਿਆਂ ਦੀ?
ਸਾਡੀ ਤੇ ਤਕਰੀਬਨ ਦਸ ਕਿੱਲੇ ਆਏ ਆ ਜੀ।
ਦਸ ਕਿੱਲੇ ਆਏ ਆ।
ਹਾਂਜੀ ਹਾਂਜੀ।
ਕਿੰਨੀ ਚਾਹੁੰਦੇ ਹੋ ਦੇਣੀ ਸਰਕਾਰ ਨੂੰ?
ਕੁਛ ਵੀ ਨਹੀਂ, ਇੱਕ ਇੰਚ ਵੀ ਨਹੀਂ ਦਿੰਦੇ ਜੀ, ਇੱਕ ਇੰਚ।
ਜੇ ਆਉਂਦੇ ਆ ਕੱਲ੍ਹ ਨੂੰ ਪਿੰਡਾਂ 'ਚ ਫੇਰ
ਆ ਪਿੰਡਾਂ 'ਚ ਵੜਨ ਨਹੀਂ ਦੇਣਾ ਸੀ ਉਹਨਾਂ ਨੂੰ, ਮਰ ਜਾਂਗੇ, ਮਰ ਜਾਂਗੇ।
ਇਹਦੇ ਡਾਂਗਾ ਪੈਣਗੀਆਂ ਉਹਨਾਂ ਜਿਹੜਾ ਆਊ, ਜਿਹੜਾ ਆਊ ਡਾਂਗਾ ਪੈਣਗੀਆਂ ਉਹਨਾਂ ਦੇ।
ਇਹ ਹਾਲਾਤ ਹੋਏ ਪਏ ਆ।
ਹਾਂ, ਇਹ ਹਾਲਾਤ ਆ।
ਆਹ ਦੇਖ ਲਓ।
ਪਿੰਡ ਦੇ ਵਿੱਚ ਵੜ ਹੀ ਨਹੀਂ ਸਕਦੇ,
ਦੇਖ ਲਓ ਤੁਸੀਂ,
ਹਾਂਜੀ,
ਪਿੰਡ ਦੇ ਵਿੱਚ ਵੜਨ ਹੀ ਨਹੀਂ ਦੇਣਾ ਕਿਸੇ ਨੇ, ਕਿਸੇ ਨੇ ਵੀ।
ਇਹ ਪੱਚੀ ਦੇ ਪਿੰਡਾਂ ਦਾ ਜੇ।
ਸਾਨੂੰ ਮਾਰ ਕੇ ਮਾਰ ਕੇ ਜ਼ਮੀਨ ਦੇ ਵਿੱਚ ਵੜਨਗੇ। ਅਸੀਂ ਇਕੱਲੇ ਨਹੀਂ ਮਰਦੇ, ਘੱਟੋ ਘੱਟ ਦਸ ਬਾਰਾਂ ਨੂੰ ਮਾਰ ਕੇ ਮਰਾਂਗੇ।
ਇਹ ਆ ਜਿਵੇਂ ਜਿਵੇਂ ਜਿਹੜਾ ਦਿੱਲੀ ਅੰਦੋਲਨ ਸੀਗਾ, ਉਹ ਬਿੱਲ ਹਜੇ ਤਿੰਨ ਆਏ ਸੀਗੇ, ਉਹ ਤਾਂ ਹੌਲੀ ਹੌਲੀ ਲਾਗੂ ਹੋਣੇ ਸੀ, ਪਰ ਇਹ ਤਾਂ ਸਿੱਧਾ ਹੀ ਜ਼ਮੀਨਾਂ ਉੱਤੇ ਕਬਜ਼ਾ ਹੋ ਗਿਆ।
ਹਾਂ, ਐਵੇਂ ਨਹੀਂ ਮਰਦੇ। ਹਾਂਜੀ ਹਾਂਜੀ, ਇਹ ਸਿੱਧਾ ਹੀ ਕਬਜ਼ਾ ਹੋ ਗਿਆ। ਕਬਜ਼ਾ ਅਸੀਂ ਦੇਣਾ ਹੀ ਨਹੀਂ ਹੈ। ਕਬਜ਼ਾ ਤੁਸੀਂ ਦੇਖ ਲਓ, ਹਜੇ ਤਾਂ ਨੇੜੇ ਨੇੜੇ ਦੇ ਪਿੰਡਾਂ ਦਾ ਹੀ ਆ ਇਕੱਠ, ਹਜੇ ਤਾਂ ਸਾਰੇ ਪੰਜਾਬ 'ਚ ਹੋਣਾ ਇਹ।
ਹਾਂ, ਉਹ ਕਹਿੰਦੇ ਤੁਹਾਨੂੰ ਪਲਾਟ ਦੇਣੇ ਆ ਮਹਿੰਗੇ।
ਨਹੀਂ, ਪਲਾਟ ਅਸੀਂ ਕੀ ਕਰਨੇ ਆ ਜੀ?
ਉਹ ਸਾਡੀ ਜ਼ਮੀਨ ਹੀ ਆ।
ਪਲਾਟ ਸਾਡੇ ਕੋਲ ਹੈਗੇ ਆ ਘਰ ਰਹਿਣ ਲਈ। ਅਸੀਂ ਪਲਾਟ, ਸਾਡੀ ਜ਼ਮੀਨ ਤੇ ਹੀ ਪਲਾਟ ਆ।
ਕਿਤੋਂ ਲੈ ਕੇ ਆਉਣੇ ਆ ਉਹਨਾਂ ਨੇ ਸਪੈਸ਼ਲ?
ਇਹ ਕਿਵੇਂ ਕਿਵੇਂ ਬਣਾਈ ਲੱਗਦੀ ਹੈ ਪਾਲਿਸੀ ਵੀ ਤੁਹਾਡੀ ਜ਼ਮੀਨ 'ਚ ਤੁਹਾਨੂੰ ਹੀ ਪਲਾਟ ਦੇ ਦੇਣੇ ਆ?
ਅਸੀਂ ਪਲਾਟ ਲੈਣੇ ਹੀ ਨਹੀਂ ਹੈ ਜੀ। ਪਾਲਿਸੀ ਗਲਤ ਬਣਾਈ ਹੈ ਬਿਲਕੁਲ ਪੰਜਾਬ ਸਰਕਾਰ ਨੇ, ਬਿਲਕੁਲ ਗਲਤ ਪਾਲਿਸੀ ਬਣਾਈ ਆ।
ਇਹਨੂੰ ਵਾਪਸ ਲਵੇ ਜੀ ਭਗਵੰਤ ਮਾਨ ਕਿ ਨਹੀਂ।
ਹਾਂ,
ਪਰ ਹਾਲੇ ਤੱਕ ਜਿਵੇਂ ਵਿਰੋਧ ਲਗਾਤਾਰ ਹੋ ਰਿਹਾ, ਕੋਈ ਬਿਆਨ ਤੱਕ ਨਹੀਂ ਆਇਆ। ਉਹ ਲਗਾਤਾਰ ਇਹੀ ਕਹਿ ਰਿਹਾ ਕਿਸਾਨ ਖੁਸ਼ ਨੇ, ਖੁਸ਼ ਨੇ।
ਕੋਈ ਖੁਸ਼ ਨਹੀਂ ਜੀ, ਕੋਈ ਖੁਸ਼ ਨਹੀਂ,
ਹਾਂ
ਕਿਸਾਨ ਤੁਸੀਂ ਦੇਖ ਲਓ ਖੁਸ਼ ਆ, ਕਿਸਾਨ ਖੁਸ਼ ਆ, ਦੇਖ ਲਓ ਤੁਸੀਂ ਆਪ ਹੀ, ਕੋਈ ਕਿਸਾਨ ਖੁਸ਼ ਨਹੀਂ ਹੈਗਾ।
ਆਪ ਹੀ ਕਹੀ ਜਾਂਦੇ ਆ ਇਹ।
ਭਗਵੰਤ ਮਾਨ ਦੇ ਤਾਂ ਮੂੰਹ ਤੇ ਉਹਨਾਂ ਨੇ ਕੇਜਰੀਵਾਲ ਉਹਨਾਂ ਨੇ ਚੇਪੀ ਲਾਈ ਹੋਈ ਆ, ਉਹ ਨਹੀਂ ਬੋਲਦਾ ਹੈ ਨਾ।
ਹੂੰ ਹੁਣ
ਉਹਨੇ ਭਗਵੰਤ ਮਾਨ ਨੂੰ ਅਸਤੀਫਾ ਦੇਣਾ ਚਾਹੀਦਾ ਇਸ ਵਕਤ ਸਰਕਾਰ ਨੂੰ, ਭਗਵੰਤ ਮਾਨ ਨੂੰ।
ਕੱਢੀ ਜਾਂਦਾ ਸੀ, ਲੋਕਾਂ ਨੂੰ ਗਾਲਾਂ ਕੱਢੀ ਜਾਂਦਾ ਹੁੰਦਾ ਸੀ, ਬਾਕੀ ਦੇ ਲੀਡਰਾਂ ਨੂੰ ਨਿੰਦ ਨਿੰਦ ਕੇ ਇੱਥੇ ਆਇਆ, ਉਹ ਐਂ ਕਰਦੇ ਆ, ਉਹ ਐਂ ਕਰਦੇ ਆ।
ਹਾਂਜੀ,
ਹੁਣ ਆਪ ਕੀ ਕਰਦਾ?
ਹਾਂ, ਉਹੀ ਕੁਝ ਲੱਗਦਾ ਕਿ ਬਦਲਾਅ ਆਇਆ।
ਉਹ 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 ਤਾਂ ਬਹੁਤ ਪਿੱਛੇ ਰਹਿ ਗਏ।
ਹੁਣ ਗਾਹਾਂ ਵਾਲੇ ਦਿਨਾਂ 'ਚ ਲੋਕਾਂ ਨੇ ਪਿੰਡ 'ਚ ਨਹੀਂ ਵੜਨ ਦੇਣਾ ਝਾੜੂ ਵਾਲੇ ਨੂੰ ਕਿਸੇ ਨੂੰ ਵੀ। ਇਹ ਹਾਲਾਤ ਆ, ਬੋਰਡ ਲੱਗਣ ਲੱਗੇ ਪਿੰਡਾਂ 'ਚ ਬਈ ਝਾੜੂ ਵਾਲਾ ਇੱਥੇ ਬੜਿਆ ਜਿਹਨੇ ਪਾਲਿਸੀ ਵਾਪਸ ਨਹੀਂ ਲੈਂਦੇ,
ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ, ਨਾ ਕੋਈ ਝਾੜੂ ਵਾਲਾ ਨਾ ਕੋਈ ਪ੍ਰਸ਼ਾਸਨ ਦਾ ਬੰਦਾ ਸਾਡੇ ਪਿੰਡਾਂ 'ਚ ਨਾ ਆਵੇ।
ਜੇ ਨਹੀਂ ਲੈਂਦਾ ਪਾਲਿਸੀ ਵਾਪਸ ਫੇਰ ਕੀ ਇਦੋਂ ਬਾਅਦ ਦਾ ਕਰੋਗੇ?
ਵੜਨ ਨਹੀਂ ਦੇਣਾ ਕਿਸੇ ਨੇ ਜ਼ਮੀਨ ਦੇ ਵਿੱਚ। ਕੋਈ ਗੱਲ
ਬਿਲਕੁਲ ਹਾਂਜੀ, ਹੂੰ
ਜ਼ਿਮੀਦਾਰ ਮਰ ਜੂ, ਜ਼ਿਮੀਦਾਰ ਮਰ ਜੂ, ਪਰ ਪ- ਪੈਰ ਨਹੀਂ ਰੱਖਣ ਦਾ ਜ਼ਮੀਨ ਦੇ ਵਿੱਚ, ਪੈਰ ਨਹੀਂ ਰੱਖਣ ਦਾ।
ਪੈਨ ਰੱਖਣਾ ਬਿਲਕੁਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਵਿਰੋਧ ਹੈ ਉਹ ਪਿੰਡਾਂ ਵਿੱਚ ਦੇਖਣ ਨੂੰ ਮਿਲ ਰਿਹਾ। ਜਿਹੜਾ ਟਰੈਕਟਰ ਮਾਰਚ ਹੈ, ਲੰਮੀਆਂ ਕਤਾਰਾਂ ਟਰੈਕਟਰਾਂ ਦੀਆਂ ਪਿੰਡਾਂ ਵਿੱਚੋਂ ਲੰਘ ਰਹੀਆਂ ਨੇ। ਉਹ ਇਹ ਵੀ ਕਹਿੰਦੇ ਨੇ ਕਿ ਜੀ ਇਹ ਕਿਸਾਨ ਨੇ ਜਿਹੜੇ ਉਹ ਚਾਹੁੰਦੇ ਨੇ ਸਾਨੂੰ ਜ਼ਮੀਨ ਦੇਣੀ, ਕਿਉਂਕਿ ਵਿਕਾਸ ਕਰਨਾ ਕਹਿੰਦੇ ਸੀ ਵੱਡੀਆਂ ਵੱ
ਇੱਥੇ ਪਿੰਡ 'ਚ ਹਰੇਕ ਪਿੰਡ ਜਿਹਦੀ ਜ਼ਮੀਨ ਆਈ ਆ ਜਾਣ, ਇੱਕ ਵੀ ਬੰਦਾ ਹੱਥ ਖੜਾ ਕਰ ਦੇਵੇ ਚਾਹੁੰਦਾ ਮੈਂ, ਕੋਈ ਨਹੀਂ ਚਾਹੁੰਦਾ।
ਆ ਸਾਡਾ ਨਗਰ ਤੁਸੀਂ ਸਾਰਾ ਗੇੜਾ ਦੇ ਕੇ ਦੇਖਿਓ ਬਈ ਇਹ ਕਿਸੇ ਲੁਧਿਆਣੇ ਨਾਲੋਂ ਕਿਸੇ ਗੱਲੋਂ ਘੱਟ ਆ, ਦਿਖਾਓ ਮੈਨੂੰ।
ਜੀ।
ਸਾਰੇ ਪਿੰਡ 'ਚ ਕਿਤੇ ਇੱਕ ਥਾਂ ਪਾਣੀ ਦਿਖਾ ਦਿਓ, ਇੱਕ ਥਾਂ ਕਿਤੇ ਗੰਦਗੀ ਦਿਖਾ ਦਿਓ।
ਸਾਨੂੰ ਵਿਕਾਸ ਦੀ ਲੋੜ ਹੀ ਨਹੀਂ। ਉਹ ਕਹਿੰਦੇ ਚੰਡੀਗੜ੍ਹ ਵਾਂਗੂ ਬਣਾ ਦੇਣੇ ਆ।
ਇਹ ਚੰਡੀਗੜ੍ਹ ਨੂੰ, ਸਾਡਾ ਪਿੰਡ ਚੰਡੀਗੜ੍ਹ ਨਾਲੋਂ ਵਧੀਆ, ਅਸੀਂ ਚੰਡੀਗੜ੍ਹ ਤੋਂ ਕੀ ਲੈਣਾ?
ਕਿਸਾਨ ਹੁਣ ਅਨਪੜ੍ਹ ਤਾਂ ਹੈ ਨਹੀਂ ਗੇ ਆ ਜਿਹੜੇ ਤੁਰੇ ਫਿਰਦੇ ਆ, ਪੜ੍ਹੇ ਲਿਖੇ ਕਿਸਾਨ ਆ, ਠੀਕ ਆ ਕਿ ਨਹੀਂ?
ਉਹ ਇਹ ਵੀ ਕਹਿੰਦੇ ਆ ਵੀ ਗੁੰਮਰਾਹ ਕੀਤਾ ਜਾ ਰਿਹਾ ਤੁਹਾਨੂੰ ਪਿੰਡਾਂ ਵਾਲਿਆਂ ਨੂੰ।
ਤੁਸੀਂ ਗੱਲ ਨਹੀਂ ਸਮਝਦੇ, ਅੱਗੇ ਬਜ਼ੁਰਗ ਤਾਂ ਸੀਗੇ,
ਗੁੰਮਰਾਹ ਕੌਣ ਹੋ ਜੂ ਇੱਥੇ ਇੰਨਾ
ਚੰਡੀ
ਹੁਣ ਦੇ ਪੜ੍ਹੇ ਲਿਖੇ
ਕਿਹੜਾ।
ਚੰਡੀਗੜ੍ਹ ਸਾਡੇ ਪਿੰਡਾਂ ਦੇ ਮੁਕਾਬਲੇ ਜ਼ੀਰੋ ਆ।
ਹੂੰ
ਸਾਡੇ ਸਾਡੇ ਪਿੰਡ ਸਾਨੂੰ ਉਹਨਾਂ ਨੂੰ ਕੀ ਪਤਾ,
ਇਹਨਾਂ ਨੂੰ ਕਿਤੇ ਚਾਅ ਵਾ ਵੀ ਟਰੈਕਟਰ ਲੈ ਕੇ ਤੇਲ ਫੂਕਦੇ ਫਿਰਨ, ਦਿਮਾਗ ਹਿੱਲਿਆ ਇਹਨਾਂ ਦਾ।
ਕਿਵੇਂ ਉਮੀਦਾਂ ਸੀਗੇ ਜੋ ਸਰਕਾਰ ਚੁਣੀ ਹੈ ਨਵੀਂ, ਉਮੀਦਾਂ ਕਿੰਨੀਆਂ ਕੁ ਸੀਗੀਆਂ ਇਹਨਾਂ ਤੋਂ?
ਉਮੀਦਾਂ ਤਾਂ ਬਹੁਤ ਜ਼ਿਆਦਾ ਸੀ, ਪੂਰੇ ਪੰਜਾਬ ਨੇ ਜ਼ੋਰ ਲਾਇਆ।
ਇਹ ਆਈ ਉਮੀਦਾਂ ਤੇ ਆ, ਆਈ ਉਮੀਦਾਂ ਤੇ ਆ, ਦੂਜਿਆਂ ਨੂੰ ਭੰਡ ਕੇ ਉਮੀਦਾਂ ਤੇ ਹੀ ਆਏ ਨਾ, ਲੋਕਾਂ ਨੂੰ ਉਮੀਦਾਂ ਜਗਾ।
ਹੁਣ ਸਤਾਈ 'ਚ ਪਤਾ ਲੱਗ ਜੂ ਸਤਾਈ 'ਚ ਕੀ ਹੁੰਦਾ ਇਹਨਾਂ ਦਾ। ਦਸ ਸੀਟਾਂ ਵੀ ਨਹੀਂ ਆਉਣੀਆਂ ਸਤਾਈ 'ਚ ਕਿ ਨਹੀਂ।
ਜਿਹੜਾ ਰੋਸ ਪ੍ਰਦਰਸ਼ਨ ਆ ਇਹ ਨੂਰਪੁਰੇ ਚਲਿਆ ਗਿਆ ਜੀ, ਹਜੇ ਪਹਿਲੇ ਪਿੰਡ ਤੋਂ ਸ਼ੁਰੂ ਹੋਇਆ ਤੇ ਲਗਭਗ ਅੱਧ ਤੋਂ ਵੱਧ ਲੰਘ ਗਿਆ, ਹਜੇ ਮੁੱਕ ਨਹੀਂ ਰਿਹਾ।
ਹਜੇ ਤੱਕ
ਤੁਸੀਂ ਆਪ ਦੇਖ ਲਓ ਕਿੰਨੇ ਕਿਸਾਨ ਜਾਂਦੇ।
ਇਹ ਰੋਸ ਆ ਲੋਕਾਂ ਦਾ ਰੋਹ।
ਲੋਕਾਂ ਦਾ ਰੋਹ ਹੋਰ ਕੀ ਆ, ਹਜੇ ਤਾਂ ਰੋਹ ਸ਼ੁਰੂ ਹੋਇਆ, ਹਜੇ ਤਾਂ ਸ਼ੁਰੂ ਹੋਇਆ ਲੋਕਾਂ ਦਾ।
ਇਹ ਬੱਤੀ ਪਿੰਡ ਹੀ ਆ ਸਾਡੇ ਹਜੇ, ਸਾਰਾ ਬੱਤੀ ਪਿੰਡ ਹੀ ਇਹਨੂੰ ਦੇਣ ਵਾਲੇ ਆ ਦਾਖੇ ਹਲਕੇ ਦੇ ਪਹਿਲਾਂ।
ਇਹ ਪ੍ਰੋਗਰਾਮ ਵੀ ਪਹਿਲਾਂ ਹਲੇ।
ਹਾਂਜੀ,
ਹਾਂ,
ਇਹ ਪਹਿਲਾ ਅੰਦੋਲਨ ਹੀ ਹੈ ਹਜੇ ਜੀ, ਸ਼ੁਰੂ ਹੀ ਹੋਇਆ। ਬਾਕੀ ਸਾਨੂੰ ਸਾਰੇ ਪੰਜਾਬ ਚੋਂ ਸਾਡੇ ਪਿੰਡਾਂ ਲਈ ਜਿੰਨੇ ਵੀ ਕਿਸਾਨ ਵਰਕਰ ਜਥੇਬੰਦੀਆਂ ਵਾਲੇ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੇ ਸਾਡੀ ਖਾਤਰ ਆਏ ਆ, ਕਿਉਂਕਿ ਸਾਡਾ ਪਿੰਡ ਵੀ ਵਿੱਚ ਹੀ ਆ ਲੈਂਡ ਪੂਲਿੰਗ ਦੇ।
ਆ ਧੱਕੇ ਨਾਲ ਖੀਰ ਖੀਰ ਖਵਾਉਣ ਨੂੰ ਫਿਰਦੇ ਆ, ਸਾਨੂੰ ਐਸੀ ਤਰੱਕੀ ਦੀ ਲੋੜ ਹੀ ਨਹੀਂ। ਅਸੀਂ ਪਹਿਲਾਂ ਹੀ ਲੈਣ ਲਾਉਣਾ, ਸਾਨੂੰ ਸਾਰਾ ਕੁਝ ਪਤਾ ਵੀ ਕਿਵੇਂ ਕਰਨਾ। ਅਸੀਂ ਇਹੋ ਜਿਹੀ ਤਰੱਕੀ ਨਹੀਂ ਚਾਹੁੰਦੇ।
ਲੁਧਿਆਣੇ ਦੀ ਗੁੱਠ ਚ ਆ ਸਾਡਾ ਨਾ, ਜੜ੍ਹਾਂ ਚ ਆ ਪਿੰਡ, ਸਵਰਗ ਆ, ਦੁਨੀਆ ਦਾ ਸਵਰਗ ਆ ਇਹ ਕੈਲਪੁਰ ਨਗਰ।
ਸਾਡੀ ਜ਼ਮੀਨ ਪਹਿਲਾਂ ਹੀ ਮਹਿੰਗੀ ਆ।
ਬਹੁਤ ਉਪਜਾਊ ਜ਼ਮੀਨ ਆ ਸਾਡੀ। ਬਜ਼ੁਰਗਾਂ ਨੇ ਸਾਡੇ ਪਹਿਲਾਂ ਕਾਹੀਆਂ ਪੱਟ ਪੱਟ ਕੇ, ਅਸੀਂ ਆਪ ਦੇਖਿਆ, ਕੱਲਾ ਘਾਹ ਹੁੰਦਾ ਸੀ, ਕਾਹੀਆਂ ਹੁੰਦੀਆਂ ਸੀ, ਰੇਤਾ ਹੁੰਦਾ ਸੀ। ਸਾਰੀਆਂ ਬਜ਼ੁਰਗਾਂ ਨੇ ਉਪਜਾਊ ਕਰੀਆਂ, ਫੇਰ ਕਿਤੇ ਜਾ ਕੇ ਅਸੀਂ ਰੋਟੀ ਖਾਣ ਲੱਗੇ ਆ। ਹੁਣ ਰੋਟੀ ਖਾਣ ਲੱਗੇ ਤਾਂ ਇਹ ਖੋਹਣ ਆ ਗਏ। ਹੁਣ
ਇਹ ਤਾਂ ਖੁਦ ਕਹਿੰਦੇ ਰਹੇ ਮੈਂ ਕਿਸਾਨਾਂ ਦਾ ਪੁੱਤਰ ਹਾਂ।
ਕਿਸਾਨਾਂ ਦਾ ਪੁੱਤਰ ਫਿਰ ਹਾਵੇ ਆ ਦਵੇ, ਫਿਰ ਪਾਲਿਸੀ ਵਾਪਸ ਲਵੇ। ਜਾਗੇ ਕਿੱਥੇ ਸੁੱਤਾ ਪਿਆ, ਦੱਸੇ ਸਾਨੂੰ ਕਿੱਥੇ ਆ ਉਹ।
ਕਿਸਾਨਾਂ ਦੇ ਪੁੱਤਰ ਰੋਲ ਤਾਂ ਕਰੇ।
ਜੇ ਉਹਦੇ ਹੱਕ, ਜੇ ਉਹ ਤੋਂ ਨਹੀਂ ਕੁਛ ਹੁੰਦਾ, ਅਸਤੀਫਾ ਦੇ ਦੇਵੇ, ਆਪਣੇ ਮੁੱਖ ਮੰਤਰੀ ਪਦ ਤੋਂ ਅਸਤੀਫਾ ਦੇ ਦੇਵੇ, ਫਿਰ ਅਸੀਂ ਮੰਨਾਂਗੇ ਵੀ ਕਿਸਾਨਾਂ ਦਾ ਪੁੱਤ ਆ।
ਇਹ
ਹਾਂ,
ਤੁਹਾਡੇ ਤੁਹਾਡਾ ਹਲਕਾ ਕਿਹੜਾ ਪੈਂਦਾ?
ਲੰਬੜਦਾਰ ਆ ਮੌਜੂਦਾ ਦਾਖਾ ਹਲਕਾ।
ਦਾਖਾ ਹਲਕਾ।
ਦਾਖਾ। ਤੁਹਾਡਾ ਵਿਧਾਇਕ ਆਉਂਦਾ ਇੱਥੇ?
ਨਹੀਂ ਆਇਆ, ਮਨਪ੍ਰੀਤ ਵਾਲੀ ਹੈ ਵਿਧਾਇਕ ਦਾ ਇੱਥੇ।
ਹਾਂ
ਉੱਥੇ ਗਿਆ ਵਾ ਪ੍ਰੋਗਰਾਮ ਤੇ, ਇੱਥੇ ਸਾਡੇ ਪਿੰਡ ਨਹੀਂ ਆਇਆ ਹਜੇ। ਹਾਂਜੀ, ਉਹ ਤੋਂ ਉਹਦੇ ਨਾਲ ਆ, ਉਹ ਨਾਲ ਆ ਉਹਦੀ ਉਹਦੀ ਜ਼ਮੀਨ ਉਹਦੀ ਬਹੁਤ ਆਈ ਹੈ ਵਿੱਚ।
ਹਾਂ
ਹਾਂਜੀ, ਉਹ ਵੀ ਵਿਰੋਧ ਕਰਦਾ।
ਆ ਹੁਣ ਜਿੰਨੀਆਂ ਵੀ ਗੱਡੀਆਂ ਆਈਆਂ ਸਾਰੀਆਂ ਬਾਹਰੋਂ ਆਈਆਂ, ਬਠਿੰਡੇ ਤੋਂ ਵੀ ਆਈਆਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਸਾਡੀ ਖਾਤਰ ਆ ਕੇ ਬਠਿੰਡੇ ਤੋਂ ਚੱਲ ਕੇ ਆਏ ਆ।
ਜਿਵੇਂ ਜਿਵੇਂ ਸਰਕਾਰ ਲਗਾਤਾਰ ਕਹਿ ਰਹੀ ਸੀ ਜਥੇਬੰਦੀਆਂ ਵਾਲੇ ਲਟੇਰੇ ਨੇ, ਇਹ ਬਿਨਾਂ ਗੱਲੋਂ ਧਰਨੇ ਲਾ ਲੈਂਦੇ ਨੇ, ਪਰ ਅੱਜ ਲੱਗਦਾ ਵੀ ਲੋੜ ਹੈ ਇਹਨਾਂ ਦੀ?
ਨਾ ਜੀ, ਸਾਨੂੰ ਬਹੁਤ ਲੋੜ ਹੈ ਇਹਨਾਂ ਦੀ ਜੀ, ਇਹ ਕੋਈ ਲਟੇਰੇ ਨਹੀਂ ਹੈ। ਅਸੀਂ ਇਹਨਾਂ ਦੀ ਸੇਵਾ ਤਾਂ ਹੀ ਕਰਦੇ ਹਾਂ। ਸਵੇਰ ਦੇ ਖੜੇ ਹਾਂ ਅਸੀਂ, ਤੁਸੀਂ ਦੇਖ ਲਓ ਵੀ ਸਾਨੂੰ ਘੱਟੋ ਘੱਟ ਤਿੰਨ ਘੰਟੇ ਹੋ ਗਏ ਪਾਣੀ ਵਰਤਾਉਂਦਿਆਂ ਨੂੰ ਇੱਥੇ, ਘੱਟੋ ਘੱਟ ਤਿੰਨ ਘੰਟੇ ਹੋ ਗਏ ਤੇ ਕਾਫਲਾ ਮੁੱਕ ਨਹੀਂ ਰਿਹਾ। ਕਾਫਲੇ ਨੇ ਆਖਰ ਗਹੌਰ ਜਾ ਕੇ ਖਤਮ ਹੋ ਜਾਣਾ ਜੀ ਸ਼ਾਮ ਨੂੰ, ਇਹ ਤੋਂ ਹੀ ਨਹੀਂ ਮੁੱਕਦਾ ਹੈ।
ਹੂੰ ਕਿੰਨੇ ਪਿੰਡਾਂ ਵਿੱਚ ਕਾਫਲਾ ਜਾਣਾ ਇਹ ਅੱਜ
ਇਹ ਕਾਫਲਾ ਲਗਭਗ ਬਾਰਾਂ ਤੇਰਾਂ ਪਿੰਡਾਂ 'ਚ ਜਾਣਾ ਜੀ, ਗਹੌਰ ਜਾ ਕੇ ਖਤਮ ਹੋਣਾ, ਨੂਰਪੁਰ, ਬੱਗੇ ਤੋਂ।
ਇਹ ਕਾਫਲਾ ਦਾਖੇ ਤੋਂ ਸ਼ੁਰੂ ਹੋਇਆ, ਦਾਖੇ ਤੋਂ ਕੈਲਪੁਰ, ਚੱਕ,
ਜੀ?
ਚੱਕ
ਚੰਗਣਾ, ਭੱਟੀਆਂ, ਹੰਬੜਾ, ਨੂਰਪੁਰ।
ਕਿੰਨੇ ਟਰੈਕਟਰ ਤੁਸੀਂ ਦੇਖ ਲਏ ਲੰਘੇ ਇੱਥੋਂ ਹੁਣ ਤੱਕ?
ਟਰੈਕਟਰ ਘੱਟੋ ਘੱਟ ਦੋ ਹਜ਼ਾਰ ਹੋਊ ਜੀ ਲੰਘ
ਲੰਘ ਚੁੱਕੇ
ਲੰਘ ਚੁੱਕਿਆ ਜੀ।
ਚੁੱਕਿਆ।
ਹੁਣ ਗੱਡੀਆਂ ਆ ਰਹੀਆਂ ਬਹੁਤ, ਹੁਣ ਗੱਡੀਆਂ ਆ ਗਈਆਂ ਮਗਰ, ਸਾਰੀਆਂ ਗੱਡੀਆਂ ਹੀ ਆ ਹੁਣ।
ਹਾਂਜੀ, ਬਾਕੀ ਗੱਡੀਆਂ ਅੱਡ।
ਬਿਲਕੁਲ।
ਟਰੈਕਟਰ ਸਾਰੇ ਪੰਜਾਬ ਚੋਂ ਹੀ ਆਏ ਆ।
ਕੀ ਲੱਗਦਾ ਜੇਕਰ ਪਾਲਿਸੀ ਨਹੀਂ ਸਰਕਾਰ ਵਾਪਸ ਲੈਂਦੀ ਫਿਰ ਕੀ ਕਰੋਗੇ ਇਸ ਤੋਂ ਬਾਅਦ? ਜ਼ਮੀਨਾਂ ਦੇ ਦਿਓਗੇ?
ਇਹ ਲੈਣੀ ਪੈਣੀ ਆ, ਨਹੀਂ ਦੇਣੀ ਨਹੀਂ ਕਿਸੇ ਨੇ ਜ਼ਮੀਨ, ਮਰ ਜਾਣਗੇ ਕਿਸਾਨ, ਪਰ ਜ਼ਮੀਨ 'ਚ ਨਹੀਂ ਵੜਨ ਦਊ ਕੋਈ, ਨਹੀਂ ਦੇਣੀ ਕਿਸੇ ਨੇ ਜੀ, ਨਹੀਂ ਦੇਣੀ।
ਜ਼ਮੀਨ ਨਹੀਂ ਦੇਣੀ ਤੁਸੀਂ? ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।